ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੈਸ ਜ਼ਿਆਦਾ ਬਣਦੀ ਹੈ ਜਾਂ ਗੈਸ ਜ਼ਿਆਦਾ ਪਾਸ ਹੁੰਦੀ ਹੈ ਤਾਂ ਆਪਾਂ ਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਕਿ ਆਪਣੀਆਂ ਆਂਤੜੀਆਂ, ਆਪਣੀ ਪਾਚਨ ਸ਼ਕਤੀ ਇੱਕਦਮ ਤੰਦਰੁਸਤ ਰਹੇ। ਬਹੁਤ ਜ਼ਿਆਦਾ ਕਾਮਨਲੀ ਦੇਖਿਆ ਜਾਂਦਾ ਹੈ ਵੀ ਲੋਕ ਗੈਸ ਤੋਂ, ਕਬਜ਼ ਤੋਂ ਜ਼ਿਆਦਾ ਪਰੇਸ਼ਾਨ ਨੇ। ਅਕਸਰ ਹੁੰਦਾ ਕੀ ਹੈ, ਨਾਰਮਲ ਇਨਸਾਨ 5 ਤੋਂ 20 ਵਾਰੀ ਦਿਨ ਦੇ ਵਿੱਚ ਗੈਸ ਪਾਸ ਕਰ ਸਕਦਾ ਹੈ, ਪਰ ਅਗਰ ਇਸ ਤੋਂ ਜ਼ਿਆਦਾ ਪਾਸ ਹੋ ਰਹੀ ਹੈ ਤਾਂ ਇਹ ਐਬਨੋਰਮਲ ਹੈ, ਕਿਉਂਕਿ ਕਈ ਵਾਰ ਆਪਾਂ ਘਰ ਦਾ ਖਾਣਾ ਨਹੀਂ ਖਾਂਦੇ, ਬਾਹਰਲਾ ਖਾਣਾ ਜ਼ਿਆਦਾ ਖਾਂਦੇ ਹਾਂ। ਇਸ ਕਰਕੇ ਆਪਣੇ ਅੰਦਰ ਜਿਹੜਾ ਐਸਿਡ ਹੁੰਦਾ, ਆਲਰੇਡੀ ਇੱਕ ਆਪਣੇ ਅੰਦਰ ਐਸਿਡ ਹੈ, ਜਿਹੜਾ ਤੇਜ਼ਾਬ ਹੈ, ਉਹ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ। ਆਪਾਂ ਕੁਝ ਵੀ ਖਾਂਦੇ ਹਾਂ, ਉਹ ਅੰਦਰ ਜਾ ਕੇ ਜਿਹੜੇ ਬੈਕਟੀਰੀਆ ਨੇ ਅੰਦਰ ਲੜਨਾ ਹੁੰਦਾ, ਉਹ ਪ੍ਰੋਪਰ ਨਹੀਂ ਲੜ ਪਾਉਂਦਾ ਔਰ ਆਪਣੇ ਗੈਸ ਜ਼ਿਆਦਾ ਬਣਨ ਲੱਗ ਜਾਂਦੀ ਹੈ। ਕੁਝ ਵੀ ਖਾਈਏ ਹਾਜ਼ਮ ਨਹੀਂ ਹੁੰਦਾ, ਕੁਝ ਵੀ ਖਾਂਦੇ ਹਾਂ ਕਬਜ਼ ਹੋ ਜਾਂਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਗੈਸ ਦੀ ਸਮੱਸਿਆ ਜ਼ਿਆਦਾ ਰਹਿੰਦੀ ਹੈ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ Dr.Gursher Singh, ਤੀਸਰੀ ਆਈਡੀ ਹੈ ਡਾਕਟਰ ਵਿਭਾ ਸਰਾਂ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਰੋਟੀ ਖਾਣੀ ਹੈ, ਸਵੇਰ ਦੀ ਖਾਓ ਜਾਂ ਤੁਸੀਂ ਦੁਪਹਿਰ ਦੀ ਖਾਓ ਜਾਂ ਸ਼ਾਮ ਦੀ ਖਾਓ, ਰੋਟੀ ਖਾਣ ਤੋਂ 15 ਮਿੰਟ ਪਹਿਲਾਂ ਤੁਸੀਂ ਨਿੰਬੂ ਪਾਣੀ ਯਾਨੀ ਕਿ ਇੱਕ ਗਲਾਸ ਲੈਮਨ ਵਾਟਰ ਪੀਣਾ ਹੀ ਪੀਣਾ। ਔਰ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਜਿਹੜੀਆਂ ਅੱਜ ਤੋਂ ਹੀ ਬੰਦ ਕਰ ਦਿਓ, ਦੁੱਧ ਬੰਦ ਕਰ ਦਿਓ, ਦਹੀਂ ਬੰਦ ਕਰ ਦਿਓ, ਡੈਰੀ ਪ੍ਰੋਡਕਟ ਸਾਰੇ ਬੰਦ ਕਰ ਦਿਓ, ਇਹ ਆਪਣੇ ਲਈ ਹਾਨੀਕਾਰਕ ਨੇ। ਔਰ ਇਸ ਦੇ ਨਾਲ ਤੁਸੀਂ ਦਾਲਾਂ ਵੀ ਬੰਦ ਕਰ ਦਿਓ। ਦਾਲਾਂ ਵੀ ਕਈ ਵਾਰੀ ਆਪਣੀ ਜਿਹੜੀ ਕੈਮੀਕਲ ਹੈ ਉਹ ਚੇਂਜ ਕਰ ਦਿੰਦੀਆਂ ਨੇ ਔਰ ਆਪਣੀ ਗੈਸ ਜ਼ਿਆਦਾ ਬਣਦੀ ਹੈ।
ਸੋ ਇਹ ਚੀਜ਼ਾਂ ਤੁਸੀਂ ਬੰਦ ਕਰਨੀਆਂ ਨੇ। ਔਰ ਤੁਸੀਂ ਕਿਹੜੀਆਂ ਚੀਜ਼ਾਂ ਹੁਣ ਖਾਣੀਆਂ ਨੇ, ਉਹ ਤੁਹਾਨੂੰ ਦੱਸਣ ਲੱਗੇ ਹਾਂ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਦੋ ਦੇਸੀ ਤਰੀਕੇ ਤੁਹਾਨੂੰ ਦੱਸਣੇ ਆ, ਤੁਸੀਂ ਕੀ ਕਰਨਾ, ਇੱਕ ਅਜਵਾਇਣ ਲੈ ਲੈਣੀ ਆ, ਇੱਕ ਚਮਚਾ, ਜਾਂ ਤਾਂ ਉਹਨੂੰ ਵੈਸੇ ਹੀ ਤੁਸੀਂ ਚੱਬ ਕੇ ਖਾ ਲਓ ਪਾਣੀ ਨਾਲ, ਗਰਮ ਪਾਣੀ ਨਾਲ। ਉਹ ਖਾਣੀ ਥੋੜ੍ਹੀ ਔਖੀ ਹੈ। ਤੁਸੀਂ ਕੀ ਕਰੋ, ਇੱਕ ਗਲਾਸ ਲਓ, ਉਹਦੇ ਵਿੱਚ ਅਜਵਾਇਣ ਪਾਓ, ਉਸਨੂੰ ਬੋਇਲ ਕਰ ਲਓ ਔਰ ਗਰਮ ਗਰਮ ਉਸਨੂੰ ਸਿਪ ਸਿਪ ਕਰਕੇ ਪੀਓ ਇੱਕ ਗਲਾਸ। ਸਵੇਰੇ ਤੁਸੀਂ ਰੋਟੀ ਖਾਣ ਤੋਂ ਪਹਿਲਾਂ ਹੀ ਪੀਣਾ। ਇਹ ਹੋ ਗਿਆ ਤੁਹਾਡਾ ਪਹਿਲਾ ਤਰੀਕਾ। ਜਿਹੜਾ ਦੂਜਾ ਤਰੀਕਾ ਹੈ, ਤੁਸੀਂ ਕੀ ਕਰਨਾ, ਇੱਕ ਚਮਚ ਸੌਂਫ ਗਰਮ ਪਾਣੀ ਦੇ ਵਿੱਚ ਔਰ 5 ਤੋਂ 7 ਪੱਤੇ ਪੁਦੀਨੇ ਦੇ ਪਾ ਲੈਣੇ ਔਰ ਉਸ ਨੂੰ ਤੁਸੀਂ ਘੱਟੋ ਘੱਟ 3 ਤੋਂ 4 ਮਿੰਟ ਬੋਇਲ ਕਰੋਗੇ। ਇੱਕ ਗਲਾਸ ਪਾਣੀ ਚਾਹੀਦਾ ਸਟੀਲ ਦਾ ਔਰ ਉਸ ਨੂੰ ਤੁਸੀਂ ਅੱਧਾ ਗਲਾਸ ਬੋਇਲ ਕਰਕੇ ਉੱਪਰ ਉੱਠ ਜਾਏਗਾ, ਮਤਲਬ ਭਾਫ ਬਣ ਜਾਏਗੀ, ਉਸਦੀ ਸਟੀਮ ਬਣ ਜਾਏਗੀ ਔਰ ਜਿਹੜਾ ਉਹ ਬਚ ਗਿਆ ਉਸ ਨੂੰ ਤੁਸੀਂ ਸਿਪ ਸਿਪ ਕਰਕੇ ਸ਼ਾਮ ਨੂੰ 4 ਵਜੇ ਰੋਜ਼ਾਨਾ ਪੀਣਾ। ਅਜਵਾਇਣ ਵਾਲਾ ਪਾਣੀ ਸਵੇਰੇ ਹੋ ਗਿਆ ਔਰ ਸੌਂਫ ਔਰ ਪੁਦੀਨੇ ਵਾਲਾ ਪਾਣੀ ਸ਼ਾਮ ਨੂੰ 4 ਵਜੇ ਹੋ ਗਿਆ। ਇਹ ਦੋ ਜਿਹੜੇ ਹੈਗੇ ਆ ਮੇਨ ਹੈ ਆਪਣੇ ਗੈਸ ਨੂੰ ਦੂਰ ਕਰਨ ਦੇ ਤਰੀਕੇ। ਦੋ ਤਰੀਕੇ ਤੁਹਾਨੂੰ ਦੱਸਤੇ, ਹੁਣ ਤੀਜਾ ਤਰੀਕਾ ਕੀ ਹੈ? ਔਰ ਤੁਸੀਂ ਜੋ ਵੀ ਖਾਣਾ ਖਾਣਾ ਹੈ, ਆਪਾਂ ਕੀ ਕਰਦੇ ਹਾਂ, ਆਪਾਂ ਟੀਵੀ ਦੇਖਦੇ ਰਹਿੰਦੇ ਹਾਂ ਔਰ ਆਪਾਂ ਖਾਣਾ ਖਾਂਦੇ ਰਹਿੰਦੇ ਹਾਂ, ਆਪਣਾ ਧਿਆਨ ਰੋਟੀ ਬੰਨੀ ਬਿਲਕੁਲ ਨਹੀਂ ਹੁੰਦਾ। ਸੋ ਜਦੋਂ ਵੀ ਖਾਣਾ ਖਾਓ, ਉਸ ਨੂੰ ਤੁਸੀਂ ਚੱਬ ਕੇ ਖਾਣਾ। ਫੋਰ ਐਗਜ਼ਾਮਪਲ, ਇੱਕ ਤੁਸੀਂ ਬੁਰਕੀ ਲਈ, ਉਸ ਦੇ ਵਿੱਚ ਤੁਸੀਂ ਦਾਲ ਪਾਇਆ, ਨਾਲ ਮੰਨ ਲਓ ਦਹੀਂ ਖਾਂਦੇ ਹੋ ਜਾਂ ਰਾਤ ਨੂੰ ਤੁਸੀਂ ਅਚਾਰ, ਸਿਰਕੇ ਵਾਲਾ ਅਚਾਰ ਜ਼ਰੂਰ ਲੈਣਾ ਨਾਲ। ਕੋਈ ਵੀ ਅਚਾਰ ਲੈ ਸਕਦੇ ਹੋ ਜਿਸ ਦੇ ਵਿੱਚ ਸਿਰਕਾ ਹੋਵੇ, ਉਹ ਅਚਾਰ ਨਾਲ ਜ਼ਰੂਰ ਲਓ, ਜਿਹੜਾ ਕਿ ਤੁਹਾਡੀ ਪਾਚਨ ਸ਼ਕਤੀ ਨੂੰ ਵੀ ਮਜ਼ਬੂਤ ਕਰੇਗਾ, ਗੈਸ ਨੂੰ ਤਾਂ ਉਹ ਦੂਰ ਕਰੇਗਾ ਹੀ ਕਰੇਗਾ। ਇੱਕ ਬੁਰਕੀ ਲੈ ਲਈ, ਉਸ ਨੂੰ 28 ਤੋਂ 32 ਵਾਰ ਤੁਸੀਂ ਮੂੰਹ ਦੇ ਵਿੱਚ ਚਬਾਉਣਾ ਹੈ, ਮਤਲਬ ਹੌਲੀ ਖਾਣੀ ਹੈ, ਗਿਣਨਾ ਨਹੀਂ ਹੈ ਵੀ ਆਪਾਂ ਤਾਂ ਗਿਣਨ ਲੱਗ ਜਾਂਗੇ 1 2 3, ਨਾ। ਮਤਲਬ ਅਗਰ ਤੁਸੀਂ ਰੋਟੀ 10 ਮਿੰਟ 'ਚ ਖਾਂਦੇ ਹੋ ਤਾਂ ਉਸ ਨੂੰ ਤੁਸੀਂ ਘੱਟੋ ਘੱਟ 16 ਤੋਂ 17 ਮਿੰਟ ਦੇ ਵਿੱਚ ਫਿਨਿਸ਼ ਕਰਨੀ ਸਿੱਖੋ। ਇਹ ਬਹੁਤ ਹੀ ਵਧੀਆ ਗੱਲ ਹੈ। ਰੋਟੀ ਖਾਣੀ ਆ, ਚੱਬ ਕੇ ਖਾਣੀ ਹੈ। ਔਰ ਕਈ ਵਾਰ ਕੀ ਹੁੰਦਾ, ਆਪਾਂ ਖਾਣਾ ਖਾਂਦੇ ਖਾਂਦੇ ਨਾਲ ਪਾਣੀ ਪੀਂਦੇ ਰਹਿੰਦੇ ਹਾਂ, ਉਹ ਬਿਲਕੁਲ ਗਲਤ ਹੈ। ਪਾਣੀ ਪੀਓ, ਜ਼ਰੂਰ ਪੀਓ, ਘੱਟੋ ਘੱਟ ਰੋਟੀ ਖਾਣ ਤੋਂ 15 ਮਿੰਟ ਬਾਅਦ ਜਾਂ 20 ਮਿੰਟ ਬਾਅਦ। ਵੈਸੇ ਤਾਂ ਕੋਸ਼ਿਸ਼ ਕਰੋ ਵੀ ਅੱਧੇ ਘੰਟੇ ਬਾਅਦ ਤੁਹਾਨੂੰ ਪਾਣੀ ਪੀਣਾ ਚਾਹੀਦਾ ਹੈ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਵੀ ਜਿਹੜਾ ਪਾਣੀ ਹੈ ਉਹ ਜ਼ਿਆਦਾ ਪੀਣਾ ਹੈ, ਜ਼ਰੂਰ ਪੀਣਾ ਹੈ, ਪਰ ਰੋਟੀ ਖਾਣ ਤੋਂ ਜਿਹੜਾ ਆਪਾਂ ਮੀਲ ਰਹਿੰਦੇ ਹਾਂ ਉਸ ਤੋਂ ਅੱਧੇ ਘੰਟੇ ਬਾਅਦ ਪੀਣਾ। ਔਰ ਸਭ ਤੋਂ ਜ਼ਰੂਰੀ ਗੱਲ, ਇਸ ਦੇ ਵਿੱਚ ਤੁਸੀਂ ਮਸਾਲੇ ਬੰਦ ਕਰ ਦਿਓ। ਕਈ ਵਾਰੀ ਆਪਾਂ ਮਸਾਲੇ ਬਹੁਤ ਜ਼ਿਆਦਾ ਪਾਉਂਦੇ ਹਾਂ, ਸਪਾਈਸੀ ਬਣਾ ਲੈਂਦੇ ਹਾਂ ਖਾਣਾ, ਉਹ ਵੀ ਬੰਦ ਕਰ ਦਿਓ। ਔਰ ਅਗਰ ਤੁਸੀਂ ਕੋਲਡ ਡਰਿੰਕ ਪੀਂਦੇ ਹੋ, ਸੋਡਾ ਪੀਂਦੇ ਹੋ, ਕਈ ਵਾਰੀ ਆਪਾਂ ਨੂੰ ਲੱਗਦਾ ਨਾ ਆਪਾਂ ਕੋਲਡ ਡਰਿੰਕ ਪੀ ਕੇ ਡਕਾਰ ਆ ਗਿਆ, ਆਪਾਂ ਨੂੰ ਲੱਗਦਾ ਵੀ ਸਾਰਾ ਕੁਝ ਹਾਜ਼ਮ ਹੋ ਗਿਆ, ਪਰ ਨਹੀਂ, ਉਹ ਤਾਂ ਹੋਰ ਅੰਦਰ ਸਿਸਟਮ ਆਪਣਾ ਵਿਗਾੜ ਦਿੰਦਾ। ਸੋ ਇਸ ਕਰਕੇ ਅਵੋਇਡ ਕਰੋ ਕੋਲਡ ਡਰਿੰਕ, ਘਰ ਦਾ ਦੇਸੀ ਖਾਣਾ ਖਾਓ, ਨਾਰਮਲ ਖਾਣਾ ਖਾਓ ਔਰ ਸਭ ਤੋਂ ਜ਼ਰੂਰੀ ਐਕਸਰਸਾਈਜ਼ ਜ਼ਰੂਰ ਕਰੋ। ਅਗਰ ਕੋਈ ਐਕਸਰਸਾਈਜ਼ ਕਰਨ ਨੂੰ ਦਿਲ ਨਹੀਂ ਕਰਦਾ, ਰਾਤ ਨੂੰ ਖਾਣਾ ਜਦੋਂ ਖਾ ਲਿਆ, 20 ਮਿੰਟ ਬੈਠੇ ਰਹੋ ਪਹਿਲਾਂ, ਤਾਂ ਕਿ ਖਾਣਾ ਆਰਾਮ ਨਾਲ ਆਪਣੀ ਜਗ੍ਹਾ ਤੇ ਸੈਟਲ ਹੋ ਜਾਵੇ ਢਿੱਡ ਦੇ ਵਿੱਚ। ਉਸ ਤੋਂ ਬਾਅਦ 15 ਤੋਂ 20 ਮਿੰਟ ਤੁਸੀਂ ਸੈਰ ਜ਼ਰੂਰ ਕਰੋ ਸ਼ਾਮ ਨੂੰ।
ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਹਾਨੂੰ ਕਦੇ ਵੀ ਗੈਸ ਦੀ ਦਿੱਕਤ ਨਹੀਂ ਆਏਗੀ, ਤੁਹਾਨੂੰ ਕਬਜ਼ ਦੀ ਦਿੱਕਤ ਨਹੀਂ ਆਏਗੀ ਔਰ ਤੁਸੀਂ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਹੋ। ਕਈ ਵਾਰੀ ਗੈਸ ਨਾਲ ਸਿਰ ਵੀ ਦਰਦ ਹੋਣ ਲੱਗ ਜਾਂਦਾ ਹੈ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਔਰ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।